ਤਾਂ ਵਿਧਾਨ ਸਭਾ ਦੇ ਵਿੱਚ ਮੌਜੂਦ ਹਾਂ ਤੇ ਵਿਧਾਨ ਸਭਾ ਦੀ ਕਾਰਵਾਈ ਦੇ ਲਈ ਪਬਲਿਕ ਹੈ ਜਿਹੜੀ ਉਹ ਵਿਧਾਨ ਸਭਾ ਆਉਂਦੀ ਹੈ ਦੇਖਣ ਦੇ ਲਈ। ਤਾਂ ਖਸਖਸ ਦਾ ਮੁੱਦਾ ਜਿਹੜਾ ਉਹ ਇਸ ਵੇਲੇ ਪੰਜਾਬ ਵਿਧਾਨ ਸਭਾ ਦੇ ਵਿੱਚ ਵੀ ਗੂੰਜ ਰਿਹਾ। ਤਾਂ ਮੇਰੇ ਨਾਲ ਭਾਈ ਸਾਹਿਬ ਮੌਜੂਦ ਨੇ। ਭਾਜੀ, ਕਿਵੇਂ ਦੇਖਦੇ ਹੋ ਖਸਖਸ ਦਾ ਮੁੱਦਾ ਜਿਹੜਾ ਉਹ ਵਿਧਾਨ ਸਭਾ ਦੇ ਵਿੱਚ ਲਗਾਤਾਰ ਗੂੰਜ ਰਿਹਾ?
ਅਸੀਂ ਸਾਰੇ ਐਮਐਲਏ, ਸਾਰੇ ਵਿਧਾਇਕਾਂ ਦਾ ਧੰਨਵਾਦ ਆ ਜਿਨ੍ਹਾਂ ਮੁੱਦਾ ਉਠਾਇਆ ਹੈ ਖਸਖਸ ਖੇਤੀ ਬਾਰੇ। ਉਹ ਕਿਉਂਕਿ ਜੋ ਦੂਜੇ ਨਸ਼ੇ ਆ, ਚਿੱਟਾ ਹੈ ਜਾਂ ਕੋਈ ਗੋਲੀਆਂ ਹੈ, ਜਿਹੜੀ ਅੱਜ ਗੋਲੀ ਦੇ ਰਿਹਾ ਨਸ਼ਾ ਛੁਡਾਉਣ ਵਾਸਤੇ, ਉਹ ਬਹੁਤ ਖਤਰਨਾਕ ਗੋਲੀ ਹੈ, ਜਿਹਦੇ ਵਿੱਚ ਪੰਜਾਬ ਸਰਕਾਰ ਜੇ ਖਸਖਸ ਦੀ ਖੇਤੀ ਕਰਾਉਂਦੀ ਹੈ ਤਾਂ ਬਹੁਤ ਬਹੁਤ ਧੰਨਵਾਦ ਹੈ, ਨਹੀਂ ਤਾਂ ਪੋਸਤ ਦੇ ਠੇਕੇ ਖੋਲ੍ਹੇ ਜਾਣ, ਜਵਾਨੀ ਨਸਲ ਬਚ ਸਕਦੀ ਹੈ, ਆਉਣ ਵਾਲੀ ਪੀੜ੍ਹੀ ਬਚ ਸਕਦੀ ਹੈ। ਬੱਚਿਆਂ ਵਿੱਚ ਜਿਹੜੀ ਜਨਰੇਸ਼ਨ ਖਤਮ ਹੋ ਰਹੀ ਹੈ, ਬੰਦੇ IVF ਦੇ ਸੈਂਟਰ ਕਿੰਨੇ ਖੁੱਲ੍ਹ ਗਏ ਨੇ। ਜੇ ਅੱਜ ਪੋਸਤ ਦੇ ਠੇਕੇ ਖੁੱਲ੍ਹ ਜਾਂਦੇ ਆ, ਪੰਜਾਬ ਦੀ ਜਵਾਨੀ, ਪੰਜਾਬ ਦੀ ਨਸਲ ਬਚ ਸਕਦੀ ਹੈ ਜਿਹੜੇ ਦੂਜੇ ਨਸ਼ਿਆਂ ਵੱਲ ਚੱਲੀ ਹੈ। ਤੇ ਮੈਂ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਜਿਹੜੇ ਐਮਐਲਏ ਸਾਹਿਬ ਨੇ ਦੋਨਾਂ ਨੇ ਮੁੱਦਾ ਚੱਕਿਆ, ਮੈਨੂੰ ਨਾਂ ਨਹੀਂ ਪਤਾ, ਤੇ ਮੰਤਰੀ ਸਾਹਿਬ ਨੇ ਨਾ ਕਰਤੀ। ਮੰਤਰੀ ਸਾਹਿਬ ਨੂੰ ਉਹਦੇ ਤੇ ਇਹ ਬੋਲਣਾ ਚਾਹੀਦਾ ਸੀ ਕਿ ਆਪਾਂ ਨੂੰ ਕਮੇਟੀ ਬਿਠਾ ਕੇ ਇਹਦੇ ਤੇ ਡਿਸੀਜਨ ਲੈਣਾ ਚਾਹੀਦਾ ਹੈ, ਕੋਰ ਜਵਾਬ ਨਹੀਂ ਦੇਣਾ ਚਾਹੀਦਾ। ਪਬਲਿਕ ਬਹੁਤ ਇਹਨਾਂ ਤੇ ਉਮੀਦਾਂ ਰੱਖ ਕੇ ਬੈਠੀ ਹੈ ਸਰਕਾਰ ਤੇ ਕਿ ਸਾਡੇ ਪੰਜਾਬ ਵਿੱਚ ਪੋਸਤ ਦੇ ਠੇਕੇ ਖੋਲ੍ਹੇ ਜਾਣ।
ਅੱਛਾ, ਕਹਿੰਦੇ ਕੰਮ ਉਹਦੀ ਹਮਾਇਤ ਕਰਨੀ ਚਾਹੀਦੀ ਆ ਜਿਹਦਾ ਆਪਾਂ ਨੂੰ ਤਜਰਬਾ ਹੋਵੇ, ਜਿਹੜਾ ਅਸੀਂ ਕਰਕੇ ਵੇਖਿਆ ਹੋਵੇ। ਤੁਸੀਂ ਪੋਸਤ ਅਫੀਮ ਦਾ ਜ਼ਿਕਰ ਕਰਦੇ ਹੋ, ਕਦੇ ਖਾ ਕੇ ਵੇਖੀ ਹੈ?
ਹਾਂ, ਖਾ ਕੇ ਦੇਖੀ ਹੈ, ਕਿੰਨੀ ਨਹੀਂ ਖਾ ਕੇ ਵੇਖੀ। ਇੱਕ ਬੰਦਾ ਇਨਸਾਨ ਕਦੇ ਕੋਈ ਕੱਢ ਦੋ ਡੱਬੀ ਇੱਥੇ, ਹੁਣੇ ਕੱਢ ਕੇ ਡੱਬੀ ਦਿਖਾ ਦਿਓ, ਸਾਰੇ ਭੱਜ ਕੇ ਆਣਗੇ, ਭਾਵੇਂ ਪੱਤਰਕਾਰ ਹੈ ਜਾਂ ਕੋਈ ਪੁਲਿਸ ਵਾਲਾ ਹੈ, ਕੋਈ ਵੀ ਹੈ, ਸਾਰੇ ਆਖਣ ਥੋੜੀ ਦੇਈ, ਥੋੜੀ ਦੇਈ। ਖਾਧੀ ਸਾਰਿਆਂ ਨੇ, ਗੱਲ ਨਹੀਂ ਕਰਦੇ। ਉਹ ਨਸ਼ਾ ਨਹੀਂ ਹੈ, ਉਹ ਜਿੱਦਾਂ ਆਪਾਂ ਕਣਕ ਦੀ ਰੋਟੀ ਖਾਂਦੇ ਆ, ਰੋਜ਼ ਦੀ ਡੇਲੀ ਰੋਟੀ ਖਾਂਦੇ ਆ ਨਾ, ਜੇ ਆਪਾਂ ਰੋਟੀ ਨਹੀਂ ਖਾਂਦੇ, ਇਕੱਲੇ ਚਾਵਲ ਖਾਧੇ ਜਾਂਦੇ ਆ, ਆਪਣੇ ਸਰੀਰ ਟੁੱਟ ਭੱਜ ਹੋਣੀ ਸ਼ੁਰੂ ਹੋ ਜਾਏਗੀ। ਇਦਾਂ ਇਹ ਹੈ ਕਿ ਇਹ ਕੁਦਰਤੀ ਨਸ਼ਾ ਹੈ, ਇਹ ਕੋਈ ਨਸ਼ਾ ਬਣਾਇਆ ਨਹੀਂ ਗਿਆ। ਇਹ ਸਿਰਫ ਸਰਕਾਰਾਂ ਨੇ ਆਵਦੀਆਂ ਸ਼ਰਾਬਾਂ ਦੇ ਠੇਕੇ ਪਿੱਛੇ, ਐਕਸਾਈਜ਼ ਡਿਊਟੀ ਇਕੱਠੇ ਕਰਨ ਤੇ ਵੱਧ ਤੋਂ ਵੱਧ ਮੈਡੀਕਲ ਪਿੱਛੇ ਵੀ ਸਾਡਾ ਮੈਡੀਕਲ ਵਿਕੇ। ਜੇ ਅੱਜ WHO ਕਹਿ ਦਿੰਦਾ ਨਾ ਖਸਖਸ ਦੀ ਖੇਤੀ ਹੋ ਜਾਵੇ ਸਾਰੇ ਵਰਲਡ ਵਿੱਚ, ਤੇ ਕਿਸੇ ਨੇ ਮੈਡੀਕਲ ਤੇ ਦਵਾਈ ਲੈਣ ਨਹੀਂ ਜਾਣਾ, ਕਿਉਂ ਨਾ ਤਾਂ ਸਿਰ ਦਰਦ ਹੋਣਾ, ਨਾ ਬੁਖਾਰ ਹੋਣਾ, ਨਾ ਜ਼ੁਕਾਮ ਹੋਣਾ, ਕਿਸੇ ਤਰ੍ਹਾਂ ਦੀ ਬਿਮਾਰੀ ਹੋਣੀ ਨਹੀਂ ਜੀ।
ਅੱਛਾ, ਤੁਸੀਂ ਕਿਹਾ ਡੱਬੀ ਕੱਢ ਲਓ, ਹੁਣ ਉਹ ਸਾਰੇ ਭੱਜੇ ਆਉਣਗੇ।
ਬਿਲਕੁਲ ਭੱਜੇ ਹੋਣਗੇ, ਮੈਂ ਦਾਅਵੇ ਨਾਲ ਕਹਿਣਾ, ਇਹ ਤੇ ਡੱਬੀ ਕੱਢ ਲਓ, ਬਸ ਪਾਸੇ ਪਾਸੇ ਕੈਮਰੇ ਤੋਂ ਪਾਸੇ ਹੋ ਕੇ ਸਾਰੇ ਖਾਣਗੇ। ਹਾਂ, ਇਹ ਕੋਈ ਨਸ਼ਾ, ਇਹ ਨਸ਼ਾ ਨਹੀਂਗਾ, ਇਹ ਇੱਕ ਕੁਦਰਤੀ ਹੈ, ਕੁਦਰਤੀ ਹੈ, ਇਹਨੂੰ ਨਸ਼ਾ ਬਣਾਇਆ ਗਿਆ, ਨਸ਼ਾ ਹੈ ਨਹੀਂ ਜੀ। ਇਹ ਸਿਰਫ ਸਰਕਾਰਾਂ ਦੀ ਇਹ ਪਾਲਿਸੀਆਂ ਨੇ, ਸਾਡੀ ਮੈਡੀਕਲ ਵਿਕੇ, ਮੈਡੀਕਲ ਲੋਕ ਹਸਪੀਟਲਾਂ ਦਾਖਲ ਹੋਣ ਤੇ ਸਾਡੀਆਂ ਦਵਾਈਆਂ ਚੱਲਣ, ਸਾਨੂੰ ਟੈਕਸ ਮਿਲੇ। ਅਸੀਂ ਕਹਿੰਦੇ ਸਾਡਾ ਟੈਕਸ ਇਹਦੇ ਤੇ ਲਾਇਆ ਜਾਵੇ।
ਪਰ ਮੰਤਰੀ ਸਾਹਿਬ ਕਹਿੰਦੇ ਇਹ ਵੀ ਨਸ਼ਾ ਹੈ, ਇਹ ਕਿਵੇਂ ਨਸ਼ੇ ਨੂੰ ਪ੍ਰਮੋਟ ਕਰਦੀ ਹੈ?
ਨਸ਼ਾ ਨਹੀਂ ਹੈਗਾ ਜੀ, ਇਹਨੂੰ ਨਸ਼ਾ ਸਮਝੋ ਹੀ ਨਾ। ਇੱਕ ਤਰ੍ਹਾਂ ਕਣਕ, ਆਪਾਂ ਕਣਕ ਨਹੀਂ ਬੀਜਦੇ, ਰੋਜ਼ ਰੋਟੀ ਖਾਣੇ, ਕੁਦਰਤੀ ਬੀਜੀ ਹੋਈ ਹੈ ਜੀ। ਇਹ ਨਸ਼ਾ ਨਹੀਂਗਾ। ਬੰਦਾ ਦੋ ਡੋਡੇ ਖਾ ਕੇ ਕੰਮ ਕਰਦਾ ਭੱਜ ਕੇ। ਕਦੇ ਵੇਖਿਆ ਪੋਸਤ ਜਾਂ ਅਫੀਮ ਵਾਲਾ ਬੰਦਾ ਮਰਿਆ? ਕਦੇ ਦੇਖਿਆ ਕਿਸੇ ਨੇ ਲੜਾਈ ਕੀਤੀ? ਅੱਜ ਸ਼ਰਾਬ ਪੀ ਕੇ ਆਪਾਂ ਕਹਿੰਦੇ ਸਰਕਾਰ ਨੇ ਪਾਲਿਸੀ ਬਣਾਈ, ਸ਼ਰਾਬ ਮਿਲਦੀ ਹੈ, ਰੋਜ਼ ਐਕਸੀਡੈਂਟ ਹੁੰਦੇ ਆ, ਰੋਜ਼ ਤਲਾਕ ਹੁੰਦੇ ਆ, ਰੋਜ਼ ਲੜਾਈਆਂ ਹੁੰਦੀਆਂ। ਇਹਦੇ ਨਾਲ ਬੰਦਾ ਸਾਊ ਹੁੰਦਾ ਹੈ, ਹਰ ਥਾਂ ਸਟੈਪ ਸੋਚ ਕੇ ਚੱਕਦਾ ਹੈ। ਇਹ ਤਾਂ ਸਰਕਾਰ ਨੂੰ ਬਿਲਕੁਲ ਸਾਊ ਹੁੰਦਾ ਜੀ।
ਅਫੀਮ ਖਾਣ ਨਾਲ ਬੰਦਾ ਸਾਊ ਹੁੰਦਾ? ਫਾਇਦੇ ਕੀ ਨੇ, ਮੈਨੂੰ ਇਹ ਦੱਸ ਦਿਓ ਥੋੜੇ ਘਰੇਲੂ ਫਾਇਦੇ ਕੀ ਨੇ?
ਹੁਣ ਦੇਖੋ ਜੀ, ਕਿਸੇ ਤਰ੍ਹਾਂ ਦੀ ਬਿਮਾਰੀ ਨਹੀਂ ਲੱਗਦੀ ਨਹੀਂ ਜੀ, ਕਿਸੇ ਤਰ੍ਹਾਂ ਦੀ ਬਿਮਾਰੀ। ਬੰਦਾ ਭੱਜ ਭੱਜ ਕੇ ਕੰਮ ਕਰਦਾ ਹੈ, ਚਿਹਰਾ ਖਿੜਿਆ ਰਹਿੰਦਾ ਜੀ, ਹਰ ਤਰ੍ਹਾਂ ਦੀ ਖੁਸ਼ੀ ਰਹਿੰਦੀ ਬੰਦੇ ਤੇ ਵੀ ਆਹ ਵੀ ਕੰਮ ਕਰਾਂ, ਆਹ ਵੀ ਕਰਾਂ। ਕੋਈ ਉਹਦੇ 'ਚ ਇੱਕ ਹੋਰ ਦੱਸ ਦਿਆਂ, ਜਦੋਂ ਇਹ ਕਰਦਾ ਬੰਦਾ ਗਲਤ ਕੰਮ ਕੋਈ ਨਹੀਂ ਕਰਦਾ ਜੀ, ਕੋਈ ਵੀ ਨਹੀਂ ਕਰਦਾ। ਉਹਨੂੰ ਹਮੇਸ਼ਾ ਜਦੋਂ ਵੀ ਕੋਈ ਕੰਮ ਕਰੇਗਾ, ਸਟੈਪ ਚੱਕੇਗਾ, ਸੋਚ ਸਮਝ ਚੱਕੇਗਾ। ਮੈਂ ਅੱਜ ਇੱਕ ਹੋਰ ਕਹਿ ਸਕਦਾ, ਅੱਜ ਡੋਪ ਟੈਸਟ ਕਰਾਏ ਜਾਣਾ, ਆਪਣੀ ਵਿਧਾਨ ਸਭਾ ਹੈ, ਐਮਐਲ ਜਾਂ ਮੰਤਰੀ ਹੈ, ਤੇ ਮੇਰੇ ਹਿਸਾਬ ਨਾਲ ਜੇ ਕਿੰਨੇ 117 ਹੈ ਨਾ, ਤੇ 10 12 ਭਾਵੇਂ ਨੇ ਹੁਣ, ਬਾਕੀ ਸਾਰੇ ਹੋਣਗੇ।
ਐਮਐਲਏ?
ਸਾਰੇ ਖਾਂਦੇ ਨੇ।
ਸਾਰੇ ਐਮਐਲਏ ਖਾਂਦੇ ਹੋਣ?
ਬਿਲਕੁਲ ਖਾਂਦੇ ਨੇ।
ਪੱਕੀ ਗੱਲ ਹੈ ਜੀ?
ਬਿਲ ਖਾਂਦੇ ਨੇ, ਖਾਂਦੇ ਨੇ, ਸਭ ਖਾਂਦੇ ਨੇ, ਮੰਤਰੀ ਸਾਰੇ ਲੀਡਰ ਖਾਂਦੇ ਨੇ। ਬਸ ਖਾਂਦੇ ਨਹੀਂ, ਸ਼ੋਅ ਨਹੀਂ ਕਰਦੇ, ਬਸ ਉਹਨਾਂ ਦਾ ਕੰਮ ਚੱਲੀ ਜਾਂਦਾ। ਖਾਂਦੇ ਆ, ਕਿਉਂ ਨਹੀਂ ਖਾਂਦੇ? ਸਾਰੇ ਖਾਂਦੇ ਜੀ, ਉਹਨਾਂ ਨੂੰ ਪਛਾਣ ਨਹੀਂ ਹੁੰਦੀ ਨਸ਼ੇ ਦੀ। ਮੈਂ ਅੱਜ ਕਹਿੰਦਾ ਮੁੰਡੇ ਨੂੰ ਨਸ਼ਾ ਖਵਾ ਕੇ ਕਿਸੇ ਪਬਲਿਕ ਬੰਦੇ ਨੂੰ ਖਵਾ ਦਿਓ, ਕੋਈ ਪਛਾਣ ਕਰਦੇ ਮੈਂ ਲੱਤ ਨੂੰ ਟੱਪ ਜਾਵਾਂਗਾ ਵੀ ਇਹਨੇ ਨਸ਼ਾ ਕੀਤਾ ਹੈ।
ਠੀਕ ਹੈ, ਬਹੁਤ ਮਿਹਰਬਾਨੀ। ਸੋ ਇਹ ਸ਼ਖਸ ਵਿਧਾਨ ਸਭਾ ਦੇ ਵਿੱਚ ਪਹੁੰਚੇ ਨੇ, ਕਹਿੰਦੇ ਕੈਮਰੇ ਤੇ ਬਿਨਾਂ ਸਾਰੇ ਟੇਸਟ ਦੇਖਦੇ ਨੇ, ਕਹਿੰਦੇ ਹੁਣ ਇੱਥੇ ਡੱਬੀ ਕੱਢ ਲਵਾਂ ਤਾਂ ਸਾਰੇ ਭੱਜ ਭੱਜ ਕੇ ਆਉਣਗੇ। ਤਾਂ ਲੋੜ ਆ ਕਹਿੰਦੇ ਖਸਖਸ ਤੇ ਅਫੀਮ ਦੀ ਖੇਤੀ ਦੀ, ਅਫੀਮ ਦਾ ਜਿਹੜੀ ਠੇਕੇ ਖੋਲ੍ਹਣ ਦੀ, ਤਾਂ ਕਿ ਨੌਜਵਾਨਾਂ ਨੂੰ ਸਿੰਥੈਟਿਕ ਨਸ਼ੇ ਤੋਂ ਬਚਾਇਆ ਜਾ ਸਕੇ। ਕੈਮਰਾਮੈਨ ਰੋਸ਼ਨ ਨਾਲ ਗਗਨ ਸ਼ੁਕਲਾ, Daily Post Punjabi.